ਇਹ ਗਲਤ ਹੈ।
ਗੰਦੀਆਂ ਲਾਦਾਂ ਕਿੰਨਾ ਤਪਾਉਂਦੀਆਂ ਇਹ ਗੰਦੀਆਂ ਲਾਦਾਂ।
ਆਹ ਕੀ ਕਰ ਰਹੇ ਹੋ ਬਈ ਤੁਸੀਂ?
ਘੋੜਾ।
ਕਿਹੜੀ ਨਸਲ ਦਾ ਘੋੜਾ ਜੀ ਇਹ?
ਹਾਏ ਮੈਂ ਮਰ ਜਾਣੀ, ਕਿਵੇਂ ਕਰਦਾ ਨੀ
ਕਿਹੜੀ ਨਸਲ ਦਾ ਘੋੜਾ?
ਮੇਰਾ।
ਵੇਖ, ਕਿਵੇਂ ਧੌਣ ਟੁੱਟ ਜੂ ਪੁੰਨੜਿਆ ਦੇ ਨਪੁੱਤੇ ਦੇ, ਧੌਣ ਟੁੱਟ ਜੂ ਤੇਰੀ।
ਮੇਰਾ
ਨੀ ਮੇਰੇ ਵਾਸਤੇ ਛੱਡ ਜਾਂਦਾ ਨੀ।
ਇਹ ਕੀ ਕਰਦੇ ਹੋ?
ਦੇਖੋ ਮੁੰਡਾ ਓਏ, ਬਾਜ, ਇਹ ਬਾਜ ਓਏ, ਇਹ ਓਏ ਓਏ, ਹਾਏ ਓ ਮੇਰੇ
ਓਏ ਓਏ, ਉਹ ਢਾਹ ਲਿਆ, ਉਹ ਤਕੜਾ, ਉਹ ਵੀਰ ਤਕੜਾ।
ਤਗੜਾ ਗਾਇਸ।
ਰੱਬਾ।
ਜੀ ਗਾਇਸ, ਸਤਿ ਸ੍ਰੀ ਅਕਾਲ। ਅੱਜ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਮੈਨੂੰ ਥੋੜ੍ਹਾ ਅੱਜ ਜ਼ੁਕਾਮ ਲੱਗ ਰਿਹਾ, ਇਸ ਲਈ ਮੈਂ ਮਾਸਕ ਲਾਇਆ ਹੋਇਆ।
ਹਾਈ ਗਾਇਸ,
ਤੇ ਇਹ ਸਾਡਾ ਦੀਪੂ ਪੀਪੂ, ਇਹ ਆਣ ਵੀਰ ਤੇ
ਮੈਂ ਕੜਾ
ਵਾਓ, ਕਿੱਥੇ ਦਿਲ ਨਿਕਲਿਆ ਛੋਡੀ।
ਆ ਕੀ।
ਓਏ ਆਹ ਦੇਖੋ ਗਾਇਸ, ਦਿਲ ਨਿਕਲਿਆ ਨਹੀਂ ਨਾ। ਹੁਣੇ ਮੈਂ ਖਾਊਂਗਾ, ਇਹਨਾਂ ਨੂੰ ਥੋੜ੍ਹੀ ਦਊਂਗਾ ਦਿਲ, ਦਿਲ ਮੈਂ ਖਾਊਂਗਾ। ਮੈਨੂੰ ਲੋੜ ਹੈ ਦਿਲਾਂ ਦੀ। ਮੈਨੂੰ ਲਾਈਕ ਕਰਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ।
Hi guys.
ਬੋਲ ਕੁਛ ਯਾਰ ਵੀਰ ਯਾਰ। ਹਾਂਜੀ ਵੀਰ ਜੀ, ਕੀ ਖਾ ਰਹੇ ਹੋ ਇਹ? ਹੈ ਚਿਪਸ ਖਾ ਰਹੇ ਹੈ? ਸਵਾਦ ਨੇ?
हेलो गाइस, कैसे हो आप सब?
ਹਾਂ,
अजी जी मेरे तो मेरी बंदूक लेके ऐसी ए मेरी दोनों जगह तोड़ती।
ਤੋੜਤੀ ਬੰਦੂਕ ਹੈ ਓਏ, ਬੰਦੂਕ ਤੋੜਤੀ ਤੈਂ ਹੈ?
हाँ, दोनों जगह, दोनों जगह तोड़ती है तो दोनों जगह।
ਨਹੀਂ, ਸਿੱਧਾ ਕੰਮ ਹੁੰਦਾ ਨਹੀਂ ਤੇਰੇ ਤੋਂ ਕੋਈ। ਦੁਬਾਰੇ ਕਹੀਂ, ਸਿੱਧਾ ਕੰਮ ਹੁੰਦਾ ਨਹੀਂ ਕੋਈ ਤੇਥੋਂ, ਸਾਰੇ ਪੁੱਠੇ ਕੰਮ ਹੁੰਦੇ ਆ। ਦੇਖ ਲਿਆ ਕੇ ਦਿਖਾਈ ਬੰਦੂਕ ਕਿੱਥੋਂ ਤੋੜਤੀ। ਭੈਣ ਦੇ ਮਾਮੇ ਇੱਕ ਦਿਨ ਹੀ ਖੇਡੇ ਹੋਗੇ ਹੈ ਓਏ। ਹੈ ਕਿਉਂ ਤੋੜੀ ਆ ਬੰਦੂਕ ਉਹਦੀ?
हमारे यहाँ ऐसा ही होता है।
ਹੈ ਕੀ ਮਿਲ ਗਿਆ ਬੰਦੂਕ ਤੋੜ ਕੇ ਵੀਰ? ਕੀ ਮਿਲ ਗਿਆ? ਨਜ਼ਾਰਾ ਆ ਗਿਆ ਹੈ? ਬੰਦੂਕ ਤੋੜ ਕੇ ਨਜ਼ਾਰਾ ਆ ਗਿਆ।
ਦੇਖੋ ਗਾਇਸ, ਹੁਣ ਤਾਂ ਐ ਚਲਾਉਣੀ ਪਿਆ ਕਰੂਗੀ ਫਿਰ, ਐ ਐ ਐ ਚਲਾਉਣੀ ਪਿਆ ਕਰੂਗੀ।
ਅਕਲ ਲੈ ਲੈ, ਚੇਪੀਆਂ ਲਾਤੀਆਂ ਹੈ ਓਏ। ਦੇਖਾ ਆ ਕੀ ਕਰਤਾ, ਪਿੱਛੋਂ ਵੀ ਤੋੜਤੀ।
ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ।
ਆ ਦੇਖੋ,
ਆਹ ਦੇਖ ਲਓ ਗਾਇਜ਼, ਆਹ ਕਰਤਾ ਕੰਮ ਉਹੀ, ਚੇਪੀਆਂ ਨਾਲ ਖੜਾਈ ਆ।
ਦੇਖੋ ਗਾਇਸ,
ਇੱਥੋਂ ਵੀ ਤੋੜਤੀ ਇਹ।
ਹੁਣ
ਉਹ ਜਾ ਓਏ ਛੋਡੇ, ਇਹ ਕੀ ਗੱਲ ਆ ਬਈ?
ਆ ਦੇਖੋ ਗਾਇਸ,
ਹੈਂ ਹੁਣ ਤੇਰੇ ਐ ਲਾਈਏ ਥਾਪੜੇ ਲਾਈਏ ਹੈਂ, ਹੋਰ ਕੀ ਲਾਈਏ ਤੈਨੂੰ? ਚੀਜ਼ੀ ਲੈ ਕੇ ਦਈਏ?
ਹੈ ਹੈਲੋ ਗਾਇਸ, ਜੇ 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 ਜੀ ਮੇਰਾ ਫੌਜਾ ਟਰੱਕ ਸੀ, ਉਹ ਵੀ ਟੁੱਟ ਗਿਆ ਸੀ।
ਹਾਂ, ਫੌਜੀ ਵਾਲਾ ਟਰੱਕ ਵੀ ਟੁੱਟ ਗਿਆ, ਉਹ ਕਿਹਨੇ ਤੋੜਤਾ?
ਹਾਂਜੀ, ਟੁੱਟ ਗਿਆ ਸੀ ਉਹਦਾ। ਮੈਂ ਨਾਨਾ ਲਿਆ ਟਾਟਾ।
ਫੌਜੀ ਵਾਲਾ ਟਰੱਕ ਵੀ ਤੋੜਤਾ ਤੈਂ ਹੈਂ?
ਇਹਨੇ ਤੋੜਿਆ ਤਾਂ ਆਇਆ ਆਣ ਆਣ ਮਸਤ ਹੀ ਤੋੜਿਆ।
ਬਾਏ ਬਾਏ ਬਾਈ ਜੀ, ਸਾਡੇ ਤੋਂ ਤੇ ਮੈਂ ਤੋਂ ਟੁੱਟ ਗਿਆ। ਮੈਂ ਤਾਂ ਪਾਣੀ ਵਾਲਾ ਦੇ ਦਿੰਦੇ ਆ।
ਉਹ ਕਿ ਭਾਰ ਵਾਲਾ ਦੇ ਦੇਣਾ।
ਹਾਂਜੀ,
ਦੇਖ ਲਿਆ ਕੇ ਦਿਖਾ ਕਿੱਥੇ ਆ ਉਹ।
ਲੱਗ ਜਾਣਾ ਜੀ, ਹੋਟਲ ਪਾਇਆ ਹੋਇਆ ਉਹਨੇ। ਆ ਦੇਖੋ ਜੀ, ਇਹ ਇਹਨਾਂ ਦੀ ਆਲਾ ਸ਼ੀਸ਼ਾ ਵੀ ਟੁੱਟ ਗਿਆ ਸੀ, ਇਹ ਆਲਾ ਸ਼ੀਸ਼ਾ ਵੀ ਟੁੱਟ ਗਿਆ ਸੀ, ਮੈਂ ਆਪੀ ਜੋੜਤਾ ਜੀ।
ਅੱਛਾ, ਆਪ ਹੀ ਜੋੜਤਾ।
ਹਾਂ,
ਅੱਛਾ, ਆਹ ਟਾਇਰ ਨਵੇਂ ਪਾਏ ਨੇ।
ਹਾਲੇ ਤੜ ਆ ਆਲਾ ਸ਼ੀਸ਼ਾ ਜੀ, ਮੈਨੂੰ ਤਾਂ ਆਲਾ ਸ਼ੀਸ਼ਾ ਮੈਥੋਂ ਟੁੱਟ ਗਿਆ ਸੀ।
ਇੱਧਰ ਦਿਖਾਈ ਮਾੜਾ ਜਿਹਾ।
ਇਹ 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 ਜੋ ਚੁੱਪ ਹੋ ਜਾ।
ਮਕੈਨਿਕੀ ਤਾਂ ਕਰਦੇ ਹੀ ਰਹਿੰਦੇ ਨੇ ਇਹ,
ਆਲਾ ਜੀ
ਚੁੱਪ ਕਰ ਬੇ ਕੁੱਤੇ।
ਮੈਂ ਸ਼ੀਸ਼ਾ ਮੈਥੋਂ ਟੁੱਟ ਗਿਆ ਸੀ। ਇਹ ਆ ਤਾਂ ਮੈਂ ਹੀ ਜੋੜਤਾ।
ਆਪ ਹੀ ਜੋੜਤਾ ਤੈਂ?
ਹਾਂ।
ਅੱਛਾ,
ਮਕੈਨਿਕੀ ਤਾਂ ਕਰਦੇ ਹੀ ਰਹਿੰਦੇ ਨੇ।
ਚਲਾ ਕੇ ਦਿਖਾ ਇਹਨੂੰ। ਉਹ ਵਗ ਗਿਆ ਬਈ ਫੌਜੀ ਵਾਲਾ ਟਰੱਕ। ਇਹ ਡੈਡੀ ਦਾ ਟਰੱਕ ਹੈ ਇਹ?
ਹਾਂ।
ਹੈਂ?
ਡੈਡੀ ਕਿੱਥੇ ਬਹਿਣਾ ਹੁੰਦਾ?
ਮਗੜ
ਮੂਰੇ ਕੌਣ? ਮੈਂ ਤੂੰ ਚਲਾਉਣਾ ਹੁੰਦਾ?
ਉਹ ਹੋ ਗਿਆ ਜੀ ਗੱਲ।
ਹਾਂ, ਅੱਛਾ ਓਏ, ਉਰੇ ਲਿਆ ਕੇ ਦਿਖਾ ਸਾਨੂੰ, ਅਸੀਂ ਦੇਖਾਂਗੇ ਕਿਵੇਂ ਆ ਤੇਰਾ ਟਰੱਕ।
ਉਹਨੂੰ ਰੋਕ ਲੈ, ਬਾਹਰੇ ਨਾ ਵਗ ਜੇ। ਫਿਰ ਇਹ ਟਾਕੇ ਟੂਕੇ ਖੋਲ ਕੇ ਦਿਖਾ ਵੀ ਸ਼ੀਸ਼ੇ ਸੂਸੇ ਸਾਰਾ ਕੁਝ ਦਿਖਾਇਆ ਦਾ ਕੀ ਕੀ ਲੱਗਿਆ ਹੋਇਆ।
ਦਿਖਾ ਦਿੰਦੇ ਆ।
ਆਹ ਹੈ ਭਾਈ ਸਾਡੇ ਮੁੰਡੇ ਦਾ ਟਰੱਕ, ਸੋਹਣਾ ਟਰੱਕ ਹੈ ਫੌਜੀਆਂ ਵਾਲਾ।
ਦਿਖਾਏ ਕੀ ਆ ਕੀ ਹੈ ਸਾਰਾ, ਇਹਨੂੰ ਖੋਲ ਕੇ ਵੀ ਦਿਖਾ ਐਵੇਂ।
ਆਹ ਦੇਖੋ, ਪਿੱਛੇ ਕਹਿੰਦਾ ਮੇਰਾ ਡੈਡੀ ਬਹਿੰਦਾ ਹੁੰਦਾ ਹੈ।
ਇੱਥੇ ਬਹਿਣਾ ਹੁੰਦਾ ਜੀ ਇਹਦਾ ਡੈਡੀ। ਇੱਥੇ
ਚਲਾਉਂਦਾ ਤੂੰ ਨਾ?
ਹਾਂ
ਇੱਥੇ ਕੌਣ ਬਹਿੰਦਾ ਹੁੰਦਾ?
ਵੀਰ ਸਾਈਡ ਤੇ ਬਹਿ ਜਾਂਦਾ ਹੈ।
ਹਾਂ, ਇਹ ਉਹਦੇ ਡੈਡੀ ਦਾ ਦੋਸਤ ਬੈਠਾ ਹੈ।
ਅੱਛਾ ਅੱਛਾ, ਡੈਡੀ ਦਾ ਦੋਸਤ ਅੱਗੇ ਬਹਿੰਦਾ, ਡੈਡੀ ਪਿੱਛੇ ਬਹਿੰਦਾ ਹੈ। ਹੈਂ? ਕਿਉਂ ਡੈਡੀ ਨੂੰ ਪਿੱਛੇ ਕਾਹਤੋਂ ਬਿਠਾਉਣਾ ਹੁੰਦਾ?
ਜਿ ਜਿਨ੍ਹਾਂ ਨੇ ਕਲਿਆ ਸੀਗਾ ਸੀ ਜੀ, ਜਿਨ੍ਹਾਂ ਨੇ ਕੁੱਟਿਆ।
ਅੱਛਾ, ਉਹ ਜਖੇਪਲ ਵਾਲੇ ਅੰਕਲ ਦੀ ਗੱਲ ਕਰਦਾ ਹੈ। ਠੀਕ ਆ।
ਆ ਵੀ ਤੋੜ ਰੱਖਿਆ ਦੇਖੋ,
ਉਹ ਅੱਗੇ ਬਹਿੰਦੇ। ਸ਼ੀਸ਼ਾ ਤਾਂ ਤੋੜਤਾ, ਲਾਈਟਾਂ ਵੀ ਤੋੜਤੀਆਂ।
ਇੱਥੋਂ ਇਹ ਟੁੱਟਿਆ ਪਿਆ ਐਵੇਂ।
ਛੱਡਦੇ ਕੀ ਨੇ ਇਹ? ਕੰਨ ਤੋੜਤਾ ਤੇ ਤਾਹਾਂ ਤੋਂ ਇੱਥੋਂ ਤੋੜਿਆ ਪਿਆ ਇਹ।
ਮਕੈਨਿਕੀ ਕਰੀ ਪਈ ਆ ਪੂਰੀ ਐਨ।
ਆਹ ਪਿਆ ਤੋੜਿਆ। ਐ ਨਹੀਂ ਕਰਦੇ ਹੁੰਦੇ, ਉੱਤੇ ਬਹਿ ਕੇ ਥੋੜੀ ਚਲਾਉਂਦੇ ਹੁੰਦੇ, ਉੱਤੇ ਬਹਿ ਕੇ ਚਲਾਉਣਾ ਨਾ ਤੂੰ, ਹਨਾ?
ਆਓ ਮੈਂ ਤਾਂ ਬਹਿ ਜਾਂਦਾ।
ਹੈਂ? ਤੂੰ ਪਹਿਲਾਂ ਉਹਨਾਂ ਉੱਤੇ
ਮੂੰਹ ਦੇਖੋ ਕਿਵੇਂ ਭਰਿਆ।
ਇੱਕ ਐਂ ਵੀ ਸੱਚ ਬੋਲਦਾ ਇਹ, ਹਰੇਕ ਚੀਜ਼ ਉਹਦੀ ਦੱਸ ਦਿੰਦਾ ਵੀ ਹਾਂ ਮੈਂ ਉਹ ਕਰਾਂ ਮੁੰਡੇ ਦੇ।
ਖਾਣ ਲੱਗ ਰਿਹਾ ਨਾ ਹੁਣ ਫਿਰ ਡਿਸਟਰਬਿੰਗ ਨਹੀਂ ਚਾਹੀਦੀ।
ਖਾਣ ਦਾ ਲੱਗ ਰਿਹਾ ਹੈਗਾ ਤਾਂ ਮੈਂ ਮੇਰਾ ਚਿਪਸ ਖਾ ਲੂੰ।
ਬਸ ਹੂੰ। ਆਇਓ ਆਪਾਂ ਬਾਹਰ ਚੱਲ ਕੇ ਮੁੜਾ ਬਾਹਰ ਦਿਖਾਈਏ ਕੁਛ।
ਹਾਂਜੀ, ਦਿਖਾ ਦਿੰਦੇ ਆ।
ਓਏ ਲਗਾ ਪਹਿਲੇ ਇਹਨੂੰ।
ਹੂੰ। ਦੱਸੋ ਫਿਰ ਹੁਣ ਅਸੀਂ ਕੀ ਦਿਖਾ ਰਹੇ ਹਾਂਗੇ? ਹੈਂ?
ਇਹ ਬਲੌਗਿੰਗ ਫਿਰ ਸਾਰੀ ਅੱਜ ਇਹ ਕਰੂਗਾ।
ਹਾਂ, ਅੱਜ ਸਾਰਾ ਬਲੌਗ ਇਆਣ ਵੀਰ ਦੇ ਨਾਮ ਆ। ਇਆਣ ਸਾਰਾ ਕੁਛ interview
A few moments later.
ਉਹ ਸਾਡੇ ਛੋਟੇ ਛੋਟੇ ਕਤੂਰੇ।
trending ਪਾਈ ਲੱਗਦੇ ਆ।
ਸਾਰਾ ਦਿਨ ਪਾਈ ਰੱਖਦੇ ਨੇ ਰਕਾਬੀ।
ਠੰਡ ਆ ਫਿਰ ਹੁਣ।
ਤਾਂ ਠੰਡ ਵਾਲੀ ਆ ਜੀ ਅੱਜ।
ਟੋਪੀ ਸਮਾਰ ਕੇ ਲੈ ਬਤਾ, ਸਿਰ ਤਾਂ ਤੇਰਾ ਨੰਗਾ ਪਿਆ।
ਨੰਗਾ ਦਾ ਸਾਰਾ ਹੋਇਆ ਪਿਆ ਤੇਰਾ।
ਹੂੰ। ਅੱਜ ਜਵਾਕ ਆਏ ਨਹੀਂ ਕੋਈ ਖੇਡਣ?
ਕਹਿੰਦੇ ਆ ਕੱਲ ਪਰਸੋਂ ਨੂੰ ਆਵਾਂਗੇ, ਐਤਵਾਰ ਨੂੰ।
ਕਿਉਂ ਅੱਜ ਕੀ ਹੋ ਗਿਆ?
ਐਤਵਾਰ ਨੂੰ
ਐਤਵਾਰ ਨੂੰ ਮੈਂ 3 ਵਜੇ ਆ ਜਾਊਂ, ਉੱਦੇ ਬਣਾਵਾਂਗੇ ਕੋਈ, ਉੱਦੇ ਦੇਖਾਂਗੇ ਵੀਡੀਓ, ਠੀਕ ਹੈ?
ਗਾਇਸ 3 ਵਜੇ ਕਰਾਂਗੇ, 3 ਵਜੇ ਕਰਾਂਗੇ ਅਸੀਂ ਸਾਰੀ ਇਨਫੋਰਮੇਸ਼ਨ ਦਵਾਵਾਂਗੇ, ਇੰਟਰੋਡਕਸ਼ਨ।
ਆ ਕਤੂਰੇ ਦਿਖਾ ਕੇ ਲਈਏ। ਆਇਆ ਆ ਕਤੂਰੇ ਦਿਖਾ ਕੇ ਆਈਏ। ਇੱਕ ਆਹ ਤੀ ਕਾਕਾ। ਹਾਂ ਬਈ, ਹਾਂ, ਕੀ ਕਰਦਾ ਹੈ? ਹੈਂ? ਪੂਰੇ ਹਾਂ ਦੇ।
ਅਰੇ ਫਿਰ
ਹਾਂ, ਕੀ ਆ? ਹਾਂ, ਡੌਗੀ ਨੇ ਇਹ। ਹੈਂ? ਫੜ ਕੇ ਦਿਖਾਈ, ਫੜ ਕੇ ਦਿਖਾਈ ਡੌਗੀ।
ਨਾ ਨਾ ਪੁੱਤ ਕਿਤੇ।
ਤੂੰ ਡਰਦਾ ਨਹੀਂ, ਉਹ ਡਰੀ, ਉਹ ਤਾਂ ਡਰਦਾ ਨਹੀਂ, ਤੂੰ ਡਰੀ ਜਾਂਦਾ ਓਏ ਐਡਾ ਵੱਡਾ ਹੋ ਕੇ। ਉਹਦਾ ਡਰਦਾ ਨਹੀਂ ਛੋਟਾ ਜਿਹਾ। ਹੈਂ? ਕੀ ਨੇ ਕਿ ਡੌਗੀ ਨੇ? ਹੈ?
ਕੀ ਹੈ ਪੁੱਤ? ਹਾਂ, ਕੀ ਹੈ ਇਹ?
ਹਾਂ ਹਾਂ, ਲੈ ਉਹ ਡਰਦਾ ਨਹੀਂ, ਦੇਖੀ ਤੂੰ ਡਰਦਾ ਗਾ।
ਗੋਗੀ। ਹਾਂ।
ਆਹ ਦੇਖੋ ਕਿਵੇਂ ਡਰੀ ਜਾਂਦਾ, ਮੇਰਾ ਹੱਥ ਫੜ ਰੱਖਿਆ ਗਾ।
ਹਾਂ, ਆ ਕੀ ਗੱਲ ਹੋਈ ਭਾਈ?
ਉਹ ਦੂਜਾ ਨੀ ਡਰਦਾ ਵੱਡਾ, ਮੈਂ ਸੜਾ ਨੀ ਡਰਦਾ, ਉਹ ਤਾਂ ਆਪ ਹੀ ਝੋਟਾ ਹੈ।
ਹੈ ਮੈਂ ਛੜਾ ਤਾਂ ਉਹਦਾ ਹਰਾਮੀ ਆ, ਮੈਂ ਛੜਾ ਨਹੀਂ ਡਰਦਾ। ਬਾਏ ਕਰ ਦੇ, ਬਾਏ।
ਚਲੋ ਫਿਰ Bye bye.
ਉਹ ਆ ਗਿਆ ਮੈਂ ਛੜਾ।
ਉਹ ਆਇਆ ਖਾ ਕੇ
ਉਹ ਆ ਗਿਆ ਬਸੜਾ
ਓਏ ਮੈਂ ਛੜੇ, ਤੇਰੀਆਂ ਉਹ ਕਿੱਥੇ ਨੇ ਬੂਟ, ਕਿੱਥੇ ਨੇ ਤੇਰੇ?
ਆ ਗਿਆ ਭਾਈ।
ਜਰਾਬਾਂ 'ਚ ਹੀ ਫਿਰਦਾ, ਪੈਰ ਲਵੇੜ ਲਏ ਸਾਰੇ।
ਦੀਪੂ ਜੀ, ਉਹਦਾ ਤੁਸੀਂ ਕਿਤੇ ਮੈਂ ਕਰਦਾ ਗਾ ਦੀਪੂ ਜੀ, ਤੁਹਾਡਾ ਹੀ ਤੁਹਾਨੂੰ ਤਾਂ ਪਤਾ ਹੀ ਹੋਊਗਾ ਦੀ ਦੀਪੂ ਕਿਹੜਾ ਗਾ।
ਹਾਂ, ਮੁਸਕ ਮਿੰਗਣ ਦਾ ਹੈਗੀ ਆ ਉਹ।
ਪਰ ਪਹਿਲਾਂ ਸੀ ਉਹ ਉਹਦੀ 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 ਉਹਦੇ ਥਾਪੜੇ ਖਾ ਕੇ ਹਟਿਆ।
ਹਾਂ ਨਹੀਂ, ਤੇਰੇ ਬੂਟ ਕਿੱਧਰ ਗਏ? ਬੂਟ ਕਾਹਦੇ ਨੀ ਪਾਉਂਦਾ ਤੂੰ? ਹੈਂ ਬਾਂਦਰ ਜਾ। ਸਾਡੇ ਛੋਟੇ ਸਿੰਘ ਆ ਗਏ ਜੀ, ਆਹ ਦੇਖੋ।
ਪੂਰੀ ਦਿਖਾ ਦੇ।
ਚੋਲਾ ਪਾਇਆ ਹੋਇਆ ਇਹਨਾਂ ਦੇ। ਬੋਲੇ ਸੋ ਨਿਹਾਲ,
ਐ ਕਰਦੇ ਅਭੀ
ਐ ਕਰਦੇ ਅਬੂ,
ਸਤਿ ਸ੍ਰੀ ਅਕਾਲ,
ਅਭੀ ਬੋਲੇ ਸੋਹਣਿਆ।
ਅਬੂ, ਅਬੂ ਐ ਕਰਦੇ, ਬੋਲੀ ਸੋਹਣੇ ਵਾਲ ਕਰਦੇ, ਬੋਲੇ ਸੋਹਣੇ ਵਾਲ।
ਸਤਿ ਸ੍ਰੀ ਅਕਾਲ।
ਬਾਬਾ ਦੇਖ ਤਾਂ ਦੇ ਦੇ,
ਬਾਬੇ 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 ਦੇਖਦਾ ਦੇ ਦੇ।
ਯਾਰ ਚੰਗੀ ਜਾਂਦਾ।
ਦੇਖ ਤਾਂ ਦੇ ਦੀਪੂ ਨੂੰ, ਦੇਖ ਤਾਂ ਦੀਪੂ ਨੂੰ ਦੇਖ ਦੇ।
ਇਹ ਛੋਟਾ ਪਚੰਗੀ ਆ ਗਿਆ ਸਾਡਾ ਨਿਹੰਗ ਸਿੰਘ। ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਵਾਹਿਗੁਰੂ ਕਹਦੇ, ਵਾਹਿਗੁਰੂ ਜੀ।
ਐਵੇਂ
ਦੇਖਾ ਦੁਬਾਰੇ ਕਹੀ,
ਐ ਕਹਦੇ, ਐ ਕਹਦੇ,
ਹੱਥ ਜੋੜ ਕੇ
ਦੁਬਾਰੇ ਕਹੀ, ਦੁਬਾਰੇ।
ਬੋਲੇ ਸੋਹਣੇ ਹਾਲ ਕਰਦੇ।
ਸਤਿ ਸ੍ਰੀ ਅਕਾਲ।
ਸੋਹਣੇ ਹਾਲ
ਸੋਹਣਿਹਾਲ।
ਵਾਹਿਗੁਰੂ ਜੀ ਕਰੀ, ਓਏ ਵਾਹਿਗੁਰੂ ਜੀ ਕਰੀ, ਵਾਹਿਗੁਰੂ ਜੀ।
ਐ ਕਰੀ ਵੀਰ ਅਭੀ ਵਾਹਿਗੁਰੂ ਜੀ, ਵਾਹਿਗੁਰੂ ਜੀ।
ਐ ਕਰਦੇ, ਐ ਕਰ, ਐ ਕਰ, ਐ ਕਰਦੇ, ਐ ਕਰ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹਦਾ ਅੱਡੀ ਡਾਂਸ ਨਹੀਂ ਮੁੱਕਦਾ।
ਉਹਨੇ ਜੀ ਅੱਡੀ ਰਾਤ
ਵੀਰ ਐ ਕਰਦੇ
ਇਹਨਾਂ ਦੇ ਵੀ ਚੋਲੇ ਸਮਾਏ ਹੋਏ ਨੇ, ਇਹਨਾਂ ਦੇ ਵੀ ਚੋਲੇ ਪਾਵਾਂਗੇ।
ਦੇਖਾਂ ਮੈਂ।
ਐ 100 ਰੁਪਏ ਅਸੀਂ ਪੁੱਜੇ ਹੋਏ ਨੇ ਕਹਿੰਦੇ।
ਹਾਂ
ਇੱਧਰ 100 ਰੁਪਏ ਅਸੀਂ ਪੁੱਜਿਆ ਹੋਇਆ ਹੈ।
ਹਾਲ ਚੱਲ ਰੌਲਾ ਨਾ ਪਾਓ, ਨਾ ਨਾ ਇੱਧਰ।
ਐ ਕਹਦੇ ਅਕਾਲ।
ਹਾਂ,
ਇਹ ਗਲਤ ਹੈ।
ਗੰਦੀਆਂ ਲਾਦਾਂ ਕਿੰਨਾ ਤਪਾਉਂਦੀਆਂ ਇਹ ਗੰਦੀਆਂ ਲਾਦਾਂ।
ਆਹ ਕੀ ਕਰ ਰਹੇ ਹੋਗੇ ਤੁਸੀਂ?
ਕਿਹੜੀ ਨਸਲ ਦਾ ਘੋੜਾ ਜੀ
ਹਨੀ ਮੈਂ ਮਰ ਜਾਣੀ, ਕਿਵੇਂ ਕਰਦਾ ਨੀ ਵੇਖ, ਕਿਵੇਂ ਧੌਣ ਟੁੱਟ ਜੂ ਪੁੰਨੜਿਆ ਦੇ ਨਪੁੱਤੇ ਦੇ, ਧੌਣ ਟੁੱਟ ਜੂ ਤੇਰੀ।
ਮੇਰਾ
ਨਹੀਂ ਮੇਰੇ ਵਾਸਤੇ ਛੱਡ ਜਾਂਦਾ ਨਹੀਂ ਇਹ ਕਿੱਧਰੋਂ।
ਇਹ ਕੀ ਕਰ ਰਹੇ ਹੋ ਤੁਸੀਂ? ਹੈਂ?
ਮੈਂ ਤੇ ਪਹਿਲੀ ਵਾਰ ਕੋਲੇ ਤੇ ਜਾਂਦੇ ਆ ਜੀ।
ਉਹ ਲੜ, ਉਹ ਲੜ, ਉਹ ਲੜ।
ਉਹ ਹਲੇ ਇਹ ਚਲੋ ਪੁੱਛ ਉਹ ਗੰਦੇ ਮੁਸਲਮਾਨ ਆ।
ਗੰਦੇ ਬੂਥੜ ਵਾਲਿਆ। ਓਏ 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 ਓਏ
ਮੁਸਲਮਾਨ ਕਹਿੰਦਾ, ਗੰਦੇ ਮੁਸਲਮਾਨ ਕਹਿੰਦਾ।
ਦੇਖੋ ਮੁੰਡਾ ਬਾਜ, ਇਹ ਬਾਜ ਓਏ, ਇਹ ਓਏ ਓਏ, ਹਾਏ ਓ ਮੇਰੇ
ਓਏ, ਉਹ ਢਾਹ ਲਿਆ, ਉਹ ਤਾਕੜਾ, ਉਹ ਵੀਰ ਤਾਕੜਾ
ਵੀਰ ਤਕੜਾ ਗਾਇਸ।
ਰੱਬਾ।
ਯਾਰ ਨੂੰ ਢਾਹ ਲਿਆ।
ਓ ਲਾਈ
ਉਠਾ ਲਿਆ।
ਮੈਂ ਤੇਰੇ ਤੋਂ ਖੜਾ ਨਹੀਂ ਹੋ ਜਾਂਦਾ।
ਇਹ ਤਾਂ ਖੜਾ ਨਹੀਂ ਹੋਇਆ ਜਾਂਦਾ, ਮੇਰੀ ਗੱਲ ਆ, ਜਾਨ ਤਾਂ ਬਹੁਤ ਹੈ ਇਹ।
ਫੜ ਲੈ ਇਹਨੂੰ, ਫੜ ਲਾ। ਉਹ ਤਲਵਾਰ ਨਹੀਂ ਚੱਕਣੀ, ਵੱਜਦੀ ਹੈ ਤਾਂ।
ਉਹ ਤਲਵਾਰ ਚੱਕ ਲਈ ਭਾਈ ਇਹਨੇ, ਉਹ ਛੋਡੀ।
ਉਹ ਚੱਕ ਲੈ ਵੀਰ ਤੂੰ ਵੀ।
ਵੀਰ ਨੂੰ ਵੀ ਦਓ ਫਿਰ ਤਲਵਾਰ।
ਖੜ ਜਾ। ਹਾਏ ਸਾਹਿਬ ਜੀ ਪ੍ਰਧਾਨ,
ਚੱਕ। ਹਾਂ, ਮੱਥਾ ਟੇਕ ਪਹਿਲਾਂ ਤਲਵਾਰ ਨੂੰ।
ਮੱਥਾ ਟੇਕੋ, ਮੱਥਾ ਟੇਕੋ, ਐਵੇਂ ਟੇਕੇ ਜਾਣ ਵਾਂਗੂ ਇੱਕ ਹੱਥ ਨਾਲ।
ਚੱਕ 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 ਚੱਕ। ਹਾਂ, ਹੁਣ ਕਰੋ ਗੱਤਕਾ ਕਰੋ।
ਹੁਣ ਚਲੋ ਬੋਲੇ
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਉਹਦਾ ਤੇ ਦਿਖਾ ਦੇ। ਉਹ ਮਾਰੋ ਦੇ
ਰੋਕੋ ਬਾਈ, ਰੋਕੋ ਬਾਈ ਕਹਿੰਦਾ।
ਐ ਕਰਦੇ। ਓਏ
ਓਏ ਓਏ, ਤੋੜਨਾ ਨਹੀਂ।
ਬਸ ਕਹਿੰਦੇ ਦੂਜੇ ਲੋਟ ਲੜਾਂਗੇ ਬਾਈ, ਦੂਜੇ ਲੋਟ ਲੜੋ।
ਚੱਕ
ਚਲੋ ਕਹਿੰਦੇ ਆ ਪਾ ਲੋ ਤਲਵਾਰਾਂ, ਪਾ ਲੋ, ਪਾਉਣੀ ਹੁਣ ਤਲਵਾਰਾਂ ਗਾਇਸ। ਇਹ
ਚੱਕ।
ਕਰ ਦੋ, ਮੱਥਾ ਟੇਕ ਦੇ ਵੀਰ।
ਹਾਂ, ਇਹਨੂੰ ਹੈਗਾ ਸਤਿਕਾਰ।
ਆ ਮੇਰੀ ਹੈ।
ਤੇਰੀ ਤਾਂ ਹੈਗੀ ਆ, ਇੱਥੇ ਧਰ ਦੇ ਤੂੰ।
ਉਹ ਫੇਰ ਕੱਢ ਲਈ।
ਚਲੋ ਖੇਡੋ ਉਧਰ ਖੇਡੋ। ਉਹ ਕਹਿੰਦਾ ਮੇਰੇ ਨਾਲ ਲੜ।
ਆਹ ਗੱਤਕਾ ਕਰ ਰਿਹਾ ਸਾਡਾ ਮੁੰਡਾ। ਓਏ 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 ਓ ਬਾਈ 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 ਬਾਈ।
ਉਹ ਵਿੱਚ ਦੂਜਾ ਬੰਦਾ ਆਇਆ। ਕੁਸ਼ਤੀ ਚੱਲ ਪਈ, ਕਦੇ ਕੁਸ਼ਤੀ ਚੱਲ ਪੈਂਦੀ, ਕਦੇ ਬਾਕਸਿੰਗ।
ਉਹ ਬਣਦਾ, ਉਹ ਲਾ ਲਾ ਜੱਫਾ। ਉਹ ਡੇਗ ਲਿਆ, ਉਹ ਡੇਗ ਲਿਆ। ਇਹ ਵੀਰ ਹੈ, ਵੀਰ ਹੈ, ਇਹ ਵੀਰ ਹੈ, ਤਕੜਾ ਹੈ, ਬਸ ਉੱਠਣਾ ਔਖਾ ਇਹਨੂੰ।
ਚਲੋ ਚਲੋ ਚਲੋ, ਤਾੜੀਆਂ ਵੀਰ, ਤਾੜੀਆਂ।
ਜਾਨ ਬਹੁਤ ਹੈ ਇਹ ਚ।
ਯਾਰ ਬੜੇ ਮੈਂ ਤਾਂ ਬਤਾ।
ਮੱਲਾ ਪੂਰਾ। ਉਹ ਡੇਗ ਲਿਆ ਯਾਰ ਨੇ। ਓਏ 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 ਓਏ।
ਯਾ ਯਾ ਯਾ।
ਉਹ ਬੱਸ ਕਰੋ ਓਏ। ਉਹ ਲਾ ਕੇ ਮਾਰੀ ਟੋਪੀ। ਬੱਸ ਕਰੋ। ਆਪਦੇ ਵਾਰੀ ਕਹਿੰਦਾ ਟੋਪੀ ਲਾਤੀ। ਉਹ ਬਾਈ ਬਾਈ ਟੋਪੀ ਲਾ ਲਾ ਕਹਿੰਦਾ। ਓਏ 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 ਓਏ, ਐ ਨਹੀਂ ਮਾਰਨਾ, ਜ਼ੋਰ ਨਾਲ ਨਹੀਂ ਮਾਰਨਾ। ਓਏ ਓਏ,
ਵੀਰ ਚਲੋ ਮਾਰੋ ਇਸਕੇ।
ਬਸ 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 ਬਸ। ਓਏ ਨਾ।
有人。
ਕਾ ਓਏ ਬਾਲ ਨਹੀਂ ਪੱਟਣੇ ਓਏ।
ਬਾਤਾ ਪਤਾ ਨਹੀਂ ਹੋ ਗਿਆ।
ਬਸ ਕਰੋ ਹੁਣ, ਬਸ ਰੋਟੀ ਖਾ ਲਓ।
ਬੋਲੇ।
ਉਹਦਾ ਟੋਪੀ ਦਾ।
ਆਹ ਦੇਖ ਲਿਆ ਵੀਰ, ਦੇਖ ਲਿਆ।
ਆਹ ਦੇਖਦਾ ਵੀਰ ਰਹੀ ਕੂ।
ਓਏ ਐਂ ਚੱਕ ਲਿਆ, ਓਏ ਦੇਖੀ ਵੀਰ ਨੇ ਐਂ ਚੱਕ ਲਿਆ, ਗੋਦੀ ਚੱਕ ਲਿਆ ਸੀ।
ਯਾ।
ਮੁੱਕੀਆਂ।
ਥੱਕ ਗਿਆ, ਥੱਕ ਗਿਆ ਵੀਰ।
ਵੀਰ ਬੋਲੇ ਸੋਹਣਿਆ।
ਹੈ ਵੀਰ, ਵੀਰ ਥੱਕ ਗਿਆ।
ਬੋਲੇ ਸੋਹਣਿਹਾਲ।
ਸਤਿ ਸ੍ਰੀ ਵੀਰ ਥੱਕ ਗਿਆ ਬਾਈ।
ਟਕਾ ਦੀ ਜਵਾਨ। ਮੈਂ ਸਕਦੀ ਹੋਏਗੀ।
ਵੀਰ ਬੋਲੇ ਸੋਹਣਿਆ।
ਨਿਹਾਲ ਸਤਿ
ਆਹਾ, ਬਸ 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 ਕਰੋ, ਬਸ ਕਰੋ, ਬਸ ਕਰੋ। ਕੌਣ ਜਿੱਤ ਗਿਆ ਓਏ?
ਮੈਂ ਜਿੱਤ ਗਿਆ।
ਤੂੰ ਜਿੱਤ ਗਿਆ
ਮੈਂ ਤੇ ਮਾਤਾ ਨੂੰ ਕਰੀ।
ਹੈ?
ਮੈਂ ਤੇ ਮਾਤਾ ਨੂੰ ਕਰੀ।
ਉਂਗਲ ਚ ਮਾਰਿਆ?
ਅਰਖ।
ਕਿੱਥੇ ਮਾਰਿਆ?
ਉਰੇ।
ਪੂਰੇ ਮਾਰਿਆ? ਆ ਕੀ ਕਰਦਾ? ਬੌਲਾ ਹੈ ਨਾ ਯਾਰ।
ਇਹ ਤਾਂ ਘੋੜੇ ਦੀ ਬਾਜ਼ਾਰ ਹੈ।
ਹੂੰ।
ਇਹ ਤਾਂ ਘੋੜਾ ਕਰਦਾ ਹੁੰਦਾ ਹੈ।
ਘੋੜਾ ਕਿਵੇਂ ਕਰਦਾ ਹੁੰਦਾ? ਹੂੰ, ਚੰਗਾ।
ਇਹ ਕਰਦਾ ਹੁੰਦਾ ਹੈ। ਵਾਹ। ਆ ਗਿਆ।
ਹੂੰ।
ਆਇਆ ਕਰਦਾ ਜੀ ਭਾਈ। ਆ ਯਾ
ਓਏ। ਹੂੰ, ਚੱਲ ਠੀਕ ਹੈ, ਰੋਟੀ ਖਾਈਏ ਹੁਣ।
Yes sir.
ਹੈਂ?
Yes sir.
ਠੀਕ ਹੈ, ਚਲੋ ਜੀ, ਠੀਕ ਹੈ ਜੀ, ਬਾਏ। ਬਲੌਗ ਦਾ ਕਰਦੇ ਇੱਥੇ ਐਂਡ। ਬਹੁਤ ਚੌੜ ਕਰ ਲਈ ਅੱਜ ਇਹਨਾਂ ਨੇ, ਹੁਣ ਅਸੀਂ ਬਲੌਗ ਦਾ ਕਰ ਰਹੇ ਹਾਂ ਐਂਡ। ਬਾਏ ਕਰੋ ਦੋਨੇ ਜਾਣੇ। ਇੱਧਰ ਆਓ, ਇੱਧਰ ਆ ਕੇ ਕਰੋ।
Bye. Bye.
ਠੀਕ ਹੈ,
Bye.
Sat Sri ਅਕਾਲ। ਠੀਕ।